ਬਟਾਲਾ ਦੇ ਹਾਥੀ ਗੇਟ ਇਲਾਕੇ 'ਚ ਅੱਜ ਉਸ ਲੈਸਨਸਨੀ ਫੈਲ ਗਈ ਜਦੋਂ ਦਿਨ ਦਿਹਾੜੇ ਇੱਕ ਕਾਰ ਦੇ ਤਾਲੇ ਤੋੜ ਚੋਰ ਕਾਰ ਦੇ ਅੰਦਰੋਂ ਪੂਰੇ ਕਾਰ ਨੂੰ ਫੁੱਲੋਤ ਕਾਰ 'ਚੋਂ ਸੋਨਾ ਤੇ ਨਕਦੀ ਲੈ ਕੇ ਫਰਾਰ ਹੋ ਗਏ ਉਧਰ ਕਾਰ ਦੇ ਮਾਲਕ ਤੇਜਵੀਰ ਸਿੰਘ ਨੇ ਦੱਸਿਆ ਕਿ ਉਸਦੀ ਪੂਆ ਦਾ ਦਿਹਾਂਤ ਹੋਇਆ ਸੀ ਅਤੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਦਾ ਪੋਖਸ ਦੀ ਅਤੇ ਉਹ ਆਪਣੇ ਪਰਿਵਾਰਕ ਆਪਣੀ ਪਤਨੀ ਅਤੇ ਬੇਟੀ ਨਾਲ ਕਾਰ ਨੂੰ ਕਾਲਾ ਮਾਸੇ ਹੀ ਘਰ ਤੋਂ ਗਏ ਜਦ ਉਥੇ ਪਾਰਤੇ ਸਨ ਅਤੇ ਕਰੀਬ ਦੁਪਹਿਰ 1 ਵਜੇ ਉਹਨਾਂ ਨੂੰ ਫੋਨ ਆਇਆ ਕਿ ਉਹਨਾਂ ਦੇ ਘਰ ਦੇ ਤਾਲੇ ਟੁੱਟੇ ਹੋ ਰਹੇ ਹਨ ਅਤੇ ਘਰ ਦੇ ਦਰਵਾਜ਼ੇ ਖੁੱਲੇ ਹੋਏ ਹਨ ਅਤੇ ਉਹਨਾਂ ਨੇ ਆ ਕੇ ਦੇਖਿਆ ਤਾਂ ਘਰ 'ਚ ਚੋਰੀ ਹੋ ਚੁੱਕੀ ਸੀ ਅਤੇ ਚੋਰ ਘਰ ਦੀਆਂ ਅਲਮਾਰੀਆਂ, ਬੈੱਡ ਅਤੇ ਹੋਰ ਸਮਾਨ, ਫਲੋਰ 'ਚ ਕੀਮਤੀ ਸਮਾਨ ਸੀ, ਉਹ ਲੈ ਕੇ ਫਰਾਰ ਹੋ ਗਏ। ਉਥੇ ਹੀ ਉਹਨਾਂ ਨੇ ਦੱਸਿਆ ਕਿ ਕਰੀਬ 5 ਲੱਖ ਰੁਪਏ ਦਾ ਸੋਨਾ ਅਤੇ ਕਰੀਬ 25000 ਰੁਪਏ ਨਕਦੀ ਚੋਰੀ ਹੋ ਚੁੱਕੀ ਹੈ। ਉਹਤੇ ਹੀ ਗੁਮਾਂਡੀਆਂ ਨੇ ਦੱਸਿਆ ਕਿ ਇਸ ਇਲਾਕੇ 'ਚ ਪਹਿਲਾਂ ਵੀ ਕਈਆਂ ਚੋਰੀਆਂ ਹੋ ਚੁੱਕੀਆਂ ਹਨ ਅਤੇ ਪੁਲਿਸ ਨੂੰ ਸ਼ਿਕਾਇਤ ਨਹੀਂ ਕੀਤੀ ਹੈ। ਅਤੇ ਉਹਨਾਂ ਅਪੀਲ ਕੀਤੀ ਕਿ ਜੋ ਇਹ ਚੋਰੀਆਂ ਵਿਆਰਦਾਕਾਂ ਨੂੰ ਠੱਲ ਪਾਈ ਜਾਵੇ ਅਤੇ ਚੋਰਾਂ ਅਤੇ ਮਟੇਰਿਆਂ ਨੂੰ ਕਾਬੂ ਕੀਤਾ ਜਾਵੇ। ਦੇਖੋ ਲਾਈਵ ਤਸਵੀਰਾਂ న్యూਸ ਪੰਜਾਬ ਤੇ। ਪੱਜੀ ਕੀ ਨਾਮ ਦਾ ਸੀ? ਤੇਜਪੀਰ ਸਿੰਘ। ਕਿਹੜੀ ਜਗ੍ਹਾ? ਹਾਥੀਗੜ੍ਹ ਬਾਹਰ ਵਾਲਾ ਹਾਥੀਗੜ੍ਹ ਬੈਂਕ ਦੇ ਸਾਹਮਣੇ। ਮੈਂ ਭੋਗ ਦੇ ਗਿਆ ਜੀ ਕੋਈ 10 ਸਾਢੇ 10 ਹੋਵੇ ਨਾ ਜੀ ਮੇਰੇ ਭੁਆ ਜੀ ਦਾਤ ਹੋਈ ਤੇ ਆਲੀ ਭੋਗੀ ਮਸਾਣੀਆਂ ਪੈਂਡਾ ਮੈਂ ਤੇ ਮੇਰੀ ਬੇਟੀ ਤੇ ਮੇਰੀ ਵਾਈਫ ਚਲ ਗਏ ਜੀ ਤਰੀਬੇ 10 ਸਾਢੇ 10 ਵਜੇ ਘਰੋਂ ਨਿਕਲੇ ਜੀ ਉਸ ਤੋਂ ਬਾਅਦ ਜੋ ਵਾਕਿਆ ਹੋਇਆ ਜੀ ਉਸ ਤੋਂ ਬਾਅਦ ਹੋਇਆ ਦੇ ਮੈਨੂੰ ਮੈਂ ਉੱਥੇ ਖਾਂਡ ਬੜ ਸਾਦਾ ਭੋਗ ਪਿਆਰ ਅਰਦਾਸ ਬੇਨਤੀ ਹੁੰਦੀ ਉਹਦੇ ਵਿੱਚ ਮੈਨੂੰ ਫੋਨ ਗਿਆ ਹਨ ਉੱਥੇ ਗਿਆ ਜੀ ਵੀ ਤੁਹਾਡੇ ਘਰ ਦੇ ਜੰਦਰੇ ਟੁੱਟ ਗਏ ਘਰ ਦੇ ਆ ਕੇ ਵੇਖਿਆ ਜੰਦਰਾ ਦੇ ਆਖ ਲਾਰਾ ਪਿਆ ਜੀ ਜਿੱਤੋਂ ਪਤਾ ਲੱਗਾ ਆ ਕੇ ਚੈੱਕ ਕੀਤਾ ਜਨਾਈ ਸੋਨਾ ਬਣਾਇਆ ਹੈ ਆਪਣੇ ਬੇਟੀ ਬਾਤ ਦੇ ਜੋ ਵੀ ਆਡਾ ਘਰ ਦਾ ਸੋਨਾ ਸਣਾ ਸਾਰਾ ਲੈ ਗਏ ਵੀ ਕੀ ਸੋਨੇ ਦੀਆਂ ਚੈਨਾਂ ਕੜੇ ਹੀ ਹੁਣ ਡਿਟੇਲ ਤੇ ਨਹੀਂ ਜੇ ਡਿਟੇਲ ਤੇ ਲੇਡੀ ਜੀ ਨੂੰ ਬਹੁਤਾ ਪਤਾ ਹੁੰਦਾ ਹੁੰਦਾ ਜਿੰਨੇ ਦਾ ਸੋਨਾ ਦਾ ਤਰੀਕ ਇਹ ਵੀ ਕੋਈ 5 ਲੱਖ ਦੇ ਕਰੀਬ ਹੋਏ 4-5 ਲੱਖ ਨਗਦੀ ਗਈ ਹੈ ਜੀ ਹੋਰ ਕੋਈ ਐਵੇਂ ਬਹੁਤੀ ਨਹੀਂ ਜ਼ਿਆਦਾ ਨਹੀਂ ਵੀ 25 30 ਜਾਂ 25000 ਰੁਪਏ ਲੱਗੇ ਹੋਣਗੇ ਘਟਨਾ ਸਾਰੀ ਮੈਂ ਤੇ ਸਾਡੇ 10:00 ਵਜੇ ਗਿਆ ਜੀ ਇਹ ਤੋਂ ਬਾਅਦ ਦੀ ਘਟਨਾ ਹੁਣ ਦਾ ਟਾਈਮ ਲੈ ਰੋ ਉਹਦੇ ਵਿੱਚ ਗੱਡੀ ਹੋਈ ਵੀ ਇੱਕ 11:00 ਵਜੇ ਤੋਂ ਲੈ ਕੇ 12:00 ਵਜੇ ਦੇ ਵਿੱਚ ਵਿੱਚ ਘਟਨਾ ਹੋ ਗਈ ਕੰਪਲੇਨਟ ਦਿੱਤੀ ਹੈ ਜੀ ਉਹ ਵੇਲੇ ਤੱਕ ਤੇ ਪੁਲਿਸ ਕੋਈ ਨਹੀਂ ਆਈ ਜੀ 100 ਨੰਬਰ ਤੇ ਵੀ ਕੀਤੀ ਹੈ ਸੀਸੀਟੀਵੀ ਕੋਈ ਕਰਕੇ ਤਾਂ ਨਹੀਂ ਸੀ ਸੀਸੀਟੀਵੀ ਆ ਗਿਆ ਜੀ ਉਹ ਆ ਕੇ ਪੁਲਿਸ ਦੇਖੇਗੀ ਜੀ ਬੈਂਕ ਦੇ ਵੀ ਆ ਗਿਆ ਸਾਹਮਣੇ ਹੋਰ ਜੇ ਡਾਕਟਰ ਇਹਨੂੰ ਘਰ ਤੋਂ ਕੋਈ ਵੀ ਨਹੀਂ ਕਰ ਜੀ ਘਰ ਬੰਦ ਸੀ ਜੀ ਬਾਹਰੋਂ ਤਰ੍ਹਾਂ ਤਾਲਾ ਲਾ ਗਏ ਬੇਟੀ ਨੂੰ ਮੈਂ ਛੱਡ ਕੇ ਨਹੀਂ ਗਿਆ ਜੀ ਇਸ ਕਰਕੇ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਪਤ ਹੈ ਜੀ ਮੈਂ ਸਤਰਾਮ ਸਿੰਘ ਜੀ ਆਥੀ ਗੇਟ ਬਟਾਲਾ ਜੀ ਇਹ ਕੋਈ 1:30 ਵਜੇ ਦੀ ਗੱਲ ਹੈ ਜੀ ਇੱਥੇ ਗੈਸ ਸਿਲੰਡਰ ਲੈ ਕੇ ਆਇਆ ਸੀ ਤੇ ਉਹ ਗੇਟ ਖੜਕਾਉਣ ਰਿਹਾ ਸੀ ਤੇ ਉਹਨੇ ਗੇਟ ਦੇ ਅੰਦਰ ਵੇਖਿਆ ਤੇ ਦਰਵਾਜ਼ੇ ਸਾਰੇ ਖੁੱਲੇ ਸੀ ਤੇ ਉਹਨੇ ਰੌਲਾ ਰਲਾ ਪਾਇਆ ਇਹ ਵੀ ਸਾਰੇ ਜਾਣੇ ਫਿਰ ਇੱਥੇ ਇਹਦੇ ਘਰ ਆਣੇ ਸੀ ਭੋਗ ਤੇ ਗਏ ਐਤੋਂ ਪਹਿਲਾਂ ਕੋਈ 15-20 ਜਣ ਹੋ ਗਏ ਆ ਇਥੇ ਅਮਰੀਕ ਸਿੰਘ ਦਾ ਖਾਦ ਵਾਲਾ ਉਹਦੇ ਘਰ ਵਿੱਚ ਓਰੀ ਹੋਈ ਆ ਕਾਫੀ ਉਹਦੇ ਵਿਚਾਰੇ ਦੇ ਸੋਹਣਾ ਸਾਨਾ ਪੈਸੇ ਵੀ ਲੈ ਗਏ ਆ ਪਰ ਪੁਲਿਸ ਨੇ ਅੱਜ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਜੀ ਕਿਹੇ ਬੰਦੇ ਨੂੰ ਨਹੀਂ ਫੜਿਆ ਕੋਈ ਬੰਦਾ ਇਥੋਂ ਦਾ ਭੇਤੀ ਆ ਜੀ ਬਾਹਰ ਦਾ ਬੰਦਾ ਕੋਈ ਹੈ ਨਹੀਂਗਾ ਜਿਹੜਾ ਕੋਈ ਭੇਤ ਦੇ ਕੇ ਸਾਰਾ ਕੁਝ ਚੋਰੀ ਕਰਾਉਂਦਾ ਫਿਰ ਇੱਥੇ ਉਹ ਪਰ ਬਾਲਮੀਕਿਆ ਦੇ ਇੱਕ ਗੱਡੀ ਵੀ ਗਈ ਹੈ ਜੀ ਆਪਣਾ ਵੈਗਨਰ ਗੱਡੀ ਇੱਥੇ ਆ ਇੱਕ ਪਾਟੀਆਂ ਕਰਿਆਨੇ ਵਾਲਾ ਇਹਨਾਂ ਦਾ ਸੋਨਾ ਹੀ ਗਿਆ ਦੇਖੋ 25000 ਰੁਪਇਆ ਗਿਆ ਜੀ 16 ਇਹਨਾਂ ਨੇ ਆਪਣੀ ਗੁੜੀਆ ਵਾਸਤੇ ਬਣਾਇਆ ਸੀ ਗੁੜੀਆ ਦੇ ਵਿਆਹ ਵਾਸਤੇ ਵੀ ਚਲੋ ਬਣਾਉਂਦੇ ਹੀ ਆ ਨਾ ਸਾਰੇ ਜਿੱਦਾਂ ਕੋਕਨਾਂ ਦੇ ਕੋ ਬਣਾ ਲਿਆ ਕੋ ਚੈਨ ਬਣਾ ਲਈ ਕੋਕੜਾ ਬਣਾ ਲਿਆ ਕੋ ਇਹੋ ਜਿਹਾ ਕੋ ਸੋਨਾ ਹੀ ਉਹ ਸਾਰਾ ਕੁਝ ਲੈ ਗਿਆ ਜੀ ਕੀ ਮੰਗ ਰਖ ਮੰਗ ਰਖ ਦੇ ਵੀ ਕੋ ਕਾਰਵਾਈ ਹੋਣੀ ਚਾਹੀਦੀ ਇਨਸਾਫ ਹੋਣਾ ਚਾਹੀਦਾ ਬਿਲਕੁਲ ਇਹ ਥੋੜੀ ਗੱਲ ਹੈ ਵੀ ਤੇ ਦੂਜੇ ਦਿਨ ਚੋਰੀ ਹੋ ਗਈ ਪੁਲਿਸ ਕੋਈ ਕਾਰਵਾਈ ਨਹੀਂ ਕਰਨ ਰਹੀ ਸਭ ਅਜੀਬ ਉਹ ਰਿਓ ਇਹ ਕਾਪੀ ਹੈ ਤੁਸੀਂ ਦੇਖਿਆ ਕੀ ਦੇਖਿਆ ਕੀ ਹੋਇਆ ਸਰ ਸਾਨੂੰ ਸਭ ਤੋਂ ਪਹਿਲਾਂ ਤੇ ਥਾਣੇ ਚ ਫੋਨ ਕਾਲਸ ਰਾਹੀਂ ਇਤਲਾਮ ਮਿਲੀ ਆਏ ਕਿ ਤੇਜਵਿੰਦਰ ਸਿੰਘ son of ਨਿਰਮਲ ਸਿੰਘ ਆਊਟਸਾਈਡ ਹਾਥੀ ਗੇਟ ਬਟਾਲਾ ਇੱਥੇ ਮਤਲਬ ਹੈ ਕਿ ਤੇ ਬਾਹਰ ਗਏ ਹੋਏ ਸੀਗੇ ਤੇ ਇਹਨਾਂ ਦੇ ਪਿੱਛੇ ਕਿਸੇ ਨੇ ਤਾਲੇ ਤੋੜ ਕੇ ਇਹਨਾਂ ਕਰੋ ਚੋਰੀ ਕਰ ਲਈਏ ਜਿਹਦੇ ਵਿੱਚ ਕ ਤਕਰੀਬਨ 6-7 ਤੋਲੇ ਸੋਨਾ ਪਲਸ 20000 ਰੁਪਏ ਜਿਹੜੇ ਹੈਗੇ ਸਾਨੂੰ ਚੋਰੀ ਹੋਣ ਦੀ ਨਤੋਂ ਖਬਰ ਮਿਲੀ ਹੈ ਤੇ ਆਸ-ਪਾਸ ਲੱਗੇ ਹੋਏ ਕੈਮਰੇਜ ਤੋਂ ਆਪਾਂ ਜਾਂਚ ਕਰਾਂਗੇ ਕਿ ਨਾਲੇ ਅਸੀਂ ਸ਼ੱਕੀ ਜੋ ਲੋਕ ਹੈ ਉਹਨਾਂ ਵੱਲੋਂ ਮਤਲਬ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ ਸਰ ਇਹ ਤੇ ਹੁਣ ਡਿਪੈਂਡ ਕਰਦਾ ਹੈ ਕਿ ਸਾਨੂੰ ਸਭ ਤੋਂ ਪਹਿਲਾਂ ਆਪਾਂ ਕੈਮਰੇਜ ਚੈੱਕ ਕਰਾਂਗੇ ਜੇ ਤੇ ਸਾਨੂੰ ਮਤਲਬ ਅੱਛੀ ਮਤਲਬ ਪਤਾ ਲੱਗ ਜਾਂਦਾ ਹੈ ਕਿ ਲੋਕ ਕਿਹੜੇ ਆ ਫਿਰ ਤੇ ਅਸੀਂ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਕਿ ਸਾਨੂੰ ਚੋਰਾਂ ਦਾ ਪਤਾ ਲੱਗ ਸਕੇ ਤੇ ਫਿਲਹਾਲ ਆਪਾਂ ਇਨਵੈਸਟੀਗੇਸ਼ਨ ਕਰਾਂਗੇ ਫਿਰ ਤੁਹਾਨੂੰ ਬਹੁਤ ਜਲਦ ਅਸੀਂ ਦੱਸ ਦਾਂਗੇ